Welcome to my channel YaarPatialvii। ਅੱਜ ਆਪਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੀ ਯਾਤਰਾ ਤੇ ਚੱਲਦੇ ਹਾਂ।
ਇਹ ਨੇ ਜੀ ਬਿੱਕਰ ਸਿੰਘ ਕੈਲਗਰੀ ਵਾਲੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਸਟਾਰਟਿੰਗ ਜੇ ਸਾਹ ਚੜ ਗਿਆ ਜੀ, ਬਾਕੀ ਬਾਅਦ ਚ ਕਰਦੇ ਹਾਂ ਗੱਲ ਆ।
ਇਹ ਨੇ ਮੇਰੇ ਦੋਸਤ ਬਿੱਕਰ ਸਿੰਘ, ਨਾਲ ਇਹਨਾਂ ਦਾ ਪਰਿਵਾਰ ਹੈ। ਟੋਟਲ ਅੱਜ ਅਸੀਂ ਨੌਂ ਜਣੇ ਯਾਤਰਾ ਤੇ ਜਾ ਰਹੇ ਹਾਂ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਾਡੇ ਚੀਮਾ ਸਾਹਿਬ ਦੇ ਉਦਮਾਂ ਦੇ ਸਦਕਾ ਇਹਨਾਂ ਨੇ ਪ੍ਰੇਰਿਤ ਕੀਤਾ ਜੀ ਤੇ ਸੰਗਤ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਚੱਲੇ ਆ ਜੀ। ਸਾਰੇ ਅਰਦਾਸ ਕਰੋ ਸਾਡੀ ਯਾਤਰਾ ਸਫਲ ਹੋਵੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਸਕੀਏ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
से चलकर राजपुरा, अंबाला सिटी के रास्ते।
ਪੰਜਾਬ ਤੋਂ ਦੋ ਟ੍ਰੇਨਾਂ ਜਾਂਦੀਆਂ ਨੇ ਹਜ਼ੂਰ ਸਾਹਿਬ ਨੂੰ। ਇੱਕ ਚੱਲਦੀ ਹੈ Nanded ਹਮਸਫਰ, ਜਿਹਦਾ ਨੰਬਰ ਹੈ ਬਾਰਾਂ ਸੱਤ ਸੌ ਬਵੰਜਾ। ਦੂਜੀ ਹੈ ਸੱਚਖੰਡ ਐਕਸਪ੍ਰੈਸ ਬਾਰਾਂ ਸੱਤ ਸੌ ਸੋਲਾਂ। ਸੱਚਖੰਡ ਐਕਸਪ੍ਰੈਸ ਰੋਜ਼ ਚੱਲਦੀ ਹੈ ਅਤੇ ਜਿਹੜੀ Nanded ਹਮਸਫਰ ਹੈ ਉਹ ਸੈਚਰਡੇ ਵਾਲੇ ਦਿਨ ਹੀ ਚੱਲਦੀ। ਇਹਨਾਂ 'ਚ ਜਿਹੜਾ ਥਰਡ ਏ ਸੀ ਦਾ ਕਿਰਾਇਆ ਹੈ ਉਹ ਲਗਭਗ ਦੋ ਹਜ਼ਾਰ ਇੱਕੀ ਸੌ ਦੇ ਬਰਾਬਰ ਹੈ ਅਤੇ ਸਲੀਪਰ ਕਲਾਸ ਕਰੀਬ ਅੱਠ ਸੌ ਹੈ ਅਤੇ ਜਿਹੜਾ ਸੈਕਿੰਡ ਏ ਸੀ ਹੈ ਉਹ ਉਨੱਤੀ ਸੌ ਰੁਪਇਆ ਹੈ। ਟ੍ਰੇਨਾਂ ਬਹੁਤ ਬਿਜ਼ੀ ਨੇ ਅਤੇ ਜੇ ਕਿਸੇ ਸੰਗਤ ਨੇ ਪਲਾਨਿੰਗ ਕਰਨੀ ਹੋਵੇ ਤਾਂ ਤਿੰਨ ਮਹੀਨੇ ਦੇ ਕਰੀਬ ਪਹਿਲਾਂ ਪਲਾਨਿੰਗ ਕਰਕੇ ਚੱਲੋ ਜੀ। ਗੱਲਾਂ ਬਾਤਾਂ ਕਰਦੇ ਆਪਾਂ Nanded ਸਾਹਿਬ ਪਹੁੰਚ ਚੁੱਕੇ ਹਾਂ। ਸਾਹਮਣੇ ਸਾਰੀਆਂ ਬਿਲਡਿੰਗਾਂ ਚਿੱਟੇ ਰੰਗ ਦੀਆਂ ਦਿਖਾਈ ਦੇ ਰਹੀਆਂ ਨੇ। ਪੰਜਾਬ 'ਚ ਆਦਮਪੁਰ ਏਅਰਪੋਰਟ ਤੋਂ ਸਟਾਰ ਏਅਰ ਦਾ ਜਹਾਜ਼ ਵੀ ਚੱਲਦਾ, ਜਿਹਦਾ ਕਿਰਾਇਆ ਲਗਭਗ ਗਿਆਰਾਂ ਹਜ਼ਾਰ ਇੱਕ ਸਾਈਡ ਦਾ। ਹੁਣ ਆਪਾਂ ਪਹੁੰਚ ਚੁੱਕੇ ਹਾਂ Nanded ਸਾਹਿਬ। ਸਮਾਨ ਇਕੱਠਾ ਕਰਕੇ ਹੁਣ ਆਪਾਂ ਸਾਰੇ ਜਣੇ ਸਟੇਸ਼ਨ ਤੋਂ ਬਾਹਰ ਚੱਲਦੇ ਹਾਂ। ਸੰਗਤ ਦੀ ਜਾਣਕਾਰੀ ਵਾਸਤੇ ਦੱਸਦੇ ਹਾਂ ਕਿ ਗੁਰਦੁਆਰਾ ਲੰਗਰ ਸਾਹਿਬ ਦੀਆਂ ਬੱਸਾਂ ਸੰਗਤਾਂ ਨੂੰ ਅੱਗੋਂ ਲੈਣ ਵਾਸਤੇ ਆ ਜਾਂਦੀਆਂ ਨੇ, ਜਿਹੜੀਆਂ ਫ੍ਰੀ ਆਫ ਕੋਸਟ ਤੁਹਾਨੂੰ ਰੇਲਵੇ ਸਟੇਸ਼ਨ ਤੋਂ ਸਰਾਵਾਂ ਤੱਕ ਲੈ ਕੇ ਜਾਂਦੀਆਂ ਨੇ। ਅਸੀਂ ਵੀ ਹੁਣ ਬੱਸ ਵਿੱਚ ਬੈਠ ਗਏ ਹਾਂ ਅਤੇ ਚਾਲੇ ਪਾਉਂਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ। ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੀ ਮੰਜ਼ਿਲ 'ਤੇ। ਆਪਣੇ ਸਾਹਮਣੇ ਆ ਜੀ ਬਾਬਾ ਬੁੱਢਾ ਜੀ ਐਨ ਆਰ I ਨਿਵਾਸ। ਇਹਦਾ ਕਿਰਾਇਆ ਚਾਰ ਸੌ ਰੁਪਇਆ ਪਰ ਡੇ ਹੈ ਅਤੇ ਇੱਕ ਰੂਮ ਦੇ ਵਿੱਚ ਚਾਰ ਬੈੱਡ ਲੱਗੇ ਨੇ, ਨਾਲ ਇੱਕ ਸੋਫਾ ਅਤੇ ਲਗਭਗ ਚਾਰ ਚਾਰ ਗੱਦੇ ਪਏ ਹੋਏ ਨੇ। ਚਲੋ ਹੁਣ ਆਪਾਂ ਚੱਲਦੇ ਹਾਂ ਜੀ ਸੱਚਖੰਡ ਦੇ ਦਰਸ਼ਨਾਂ ਵਾਸਤੇ।
ਜਦੋਂ ਅਨੰਦਪੁਰ ਸਾਹਿਬ ਵਿਖੇ ਚਾਲੀ ਸਿੰਘਾਂ ਨੇ ਗੁਰੂ ਮਹਾਰਾਜ ਨੂੰ ਬੇਦਾਵੇ ਲਿਖ ਦਿੱਤੇ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਮਾਤਾ ਜੀ ਨੇ ਚਾਲੀ ਸਿੰਘਾਂ ਨੂੰ ਤਾਣਾ ਮਾਰਿਆ ਤੇ ਚੂੜੀਆਂ ਪਾਓ ਤੇ ਘਰ ਬਹਿ ਕੇ ਰੋਟੀਆਂ ਪਕਾਓ, ਅਸੀਂ ਤੁਰਕਾਂ ਦੇ ਮੁਗਲਾਂ ਦੇ ਨਾਲ ਯੁੱਧ ਕਰਾਂਗੇ। ਉਸ ਤਾਣੇ ਔਰ ਮਿਹਣੇ ਦੇ ਉੱਪਰ ਚਾਲੀ ਸਿੱਖ ਸਰਦਾਰ ਮੁਕਤਸਰ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਸਭ ਤੋਂ ਵੱਡੀ ਰਾਫਲ ਮਾਤਾ ਭਾਗੋ ਜੀ ਦੀ ਆਪਣੇ ਹੱਥਾਂ ਦੀ ਬੰਦੂਕ ਹੈ, ਤੇ ਬਾਰਾਂ ਫੁੱਟ ਲੰਬੀ, ਪੰਜਾਹ ਕਿਲੋ ਭਾਰ। ਮਾਤਾ ਭਾਗੋ ਜੀ ਆਪਣੇ ਮੋਢੇ ਤੇ ਰੱਖ ਕੇ ਆਪ ਚਲਾਉਂਦੇ ਸੀ। ਜਿਹੜਾ ਨਾਲ ਦੇ ਨਿੱਕੇ ਤੋੜ ਦਾ ਬੰਦੂਕਾਂ ਨੇ, ਉਹ ਵੀ ਚਾਲੀ ਸਿੰਘਾਂ ਦੇ ਹੈਗੇ। ਇਹ ਜਿਹੜੇ ਗੁਰ ਸ਼ਾਸਤਰ ਹੈਗੇ, ਇਹ ਵੀ ਚਾਲੀ ਸਿੰਘਾਂ ਦੇ ਹੈਗੇ। ਸਵਾ ਮਣ ਭਾਰ ਤਾਂਬੇ ਦੀ ਤੋਪ ਹੈਗੀ ਗੱਡੇ ਤੇ ਚਲਾਉਣ ਵਾਲੀ। ਇਹਨਾਂ ਸ਼ਸਤਰਾਂ ਦੇ ਨਾਲ ਅਤੇ ਇਹਨਾਂ ਰਾਫਲਾਂ ਦੇ ਨਾਲ ਮਾਤਾ ਜੀ ਅਤੇ ਚਾਲੀ ਸਿੰਘਾਂ ਨੇ ਮੁਕਤਸਰ ਦਾ ਜੰਗ ਫਤਿਹ ਕੀਤਾ ਜੀ, ਤੁਰਕਾਂ ਦਾ ਮੁਗਲਾਂ ਦਾ ਨਾਸ਼ ਕੀਤਾ ਹੈ। ਮਾਤਾ ਜੀ ਦੇ ਨਾਲ ਪੰਜ ਸੌ ਸਿੰਘ, ਪੰਜ ਸੌ ਪਠਾਨ ਬਹਾਦਰ ਸ਼ਾਹ ਬਾਦਸ਼ਾਹ ਗੁਰੂ ਸਾਹਿਬ ਜੀ ਦੇ ਨਾਲ ਇੱਥੇ ਆਏ। ਪੰਜ ਪੈਰੇ ਵਿੱਚੋਂ ਦੋ ਪੈਰੇ ਭਾਈ ਦਿਆਲ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਉਹ ਵੀ ਮਾਤਾ ਜੀ ਅਤੇ ਮਹਾਰਾਜ ਜੀ ਦੇ ਨਾਲ ਆਏ ਨੇ। ਉਹ ਸਾਹਮਣੇ ਮਾਤਾ ਜੀ ਦਾ ਤਪਸਥਾਨ ਹੈ ਜੀ। ਉੱਥੇ ਬੈਠ ਕਰ ਮਾਤਾ ਜੀ ਨੇ ਛੇ ਸਾਲ ਛੇ ਮਹੀਨੇ ਛੇ ਘੜੀਆਂ ਤਾਈਂ ਤਪੱਸਿਆ ਕੀਤੀ ਹੈ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ।
ਇਹ ਸਨ ਮਾਤਾ ਭਾਗੋ ਜੀ ਦੇ ਤਪਸਥਾਨ ਤੇ ਗਿਆਨੀ ਜੀ। ਇਹ ਤਪਸਥਾਨ ਜਿਹੜਾ ਹੈਗਾ ਮੇਨ ਤਖਤ ਸਾਹਿਬ ਦੇ ਸੱਜੇ ਹੱਥ ਹੈ। ਇਸ ਦੀ ਪੂਰੀ ਵੀਡੀਓ ਬਣਾ ਕੇ ਆਪਾਂ ਪਹਿਲਾਂ ਹੀ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਆਪ ਜੀ ਉੱਥੋਂ ਦਰਸ਼ਨ ਕਰ ਸਕਦੇ ਹੋ। ਸਤਿਨਾਮ ਸ੍ਰੀ Waheguru. ਕਰੋ ਜੀ ਦਰਸ਼ਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ। ਗੁਰਦੁਆਰਾ ਸਾਹਿਬ ਦੇ ਗਲਿਆਰੇ 'ਚ ਖੱਬੇ ਹੱਥ ਇੱਕ ਬਹੁਤ ਹੀ ਸੁੰਦਰ ਬਾਗ ਲੱਗਿਆ ਹੋਇਆ ਹੈ। ਰਾਤ ਵੇਲੇ ਇੱਥੇ ਬਹੁਤ ਹੀ ਸੁੰਦਰ ਲਾਈਟਾਂ ਵਾਲੇ ਮਨਮੋਹਕ ਫੁਹਾਰੇ ਚੱਲਦੇ ਨੇ। ਇਹ ਨੇ ਜੀ ਨਗਾਰੇ। ਇਹਦੇ ਨਾਲ ਇੱਕ ਹੋਰ ਸੱਜਣ ਬੈਠੇ ਹੁੰਦੇ ਨੇ ਜਿਹੜੇ ਨੌਬਤ ਵਜਾਉਂਦੇ ਨੇ। ਇਹ ਪ੍ਰਥਾ ਜਿਹੜੀ ਹੈ ਪੁਰਾਣੇ ਸਮੇਂ ਤੋਂ ਹੀ ਚੱਲਦੀ ਆ ਰਹੀ। ਹੁਣ ਦਰਸ਼ਨ ਕਰੋ ਜੀ ਸ਼ਬਦ ਚੌਂਕੀ ਜਥੇ ਵਾਲਿਆਂ ਦੇ।
ਗੁਰੂ ਮਹਾਰਾਜ ਦੇ ਸੁੱਖ ਆਸਣ ਤੋਂ ਪਹਿਲਾਂ ਇਹਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ। ਕਰਨਲ ਮੋਹਨ ਸਿੰਘ ਜੀ ਕੇਲਿਆਂ ਦਾ ਪ੍ਰਸ਼ਾਦ ਵਰਤਾ ਰਹੇ ਨੇ। ਵਾਹ ਜੀ ਵਾਹ, ਸੇਵਾ 'ਚ ਬਹੁਤ ਸਪੀਡ ਚੱਕੀ ਹੋਈ ਹੈ। ਕੇਲਿਆਂ ਦਾ ਪ੍ਰਸ਼ਾਦ ਵਰਤਾਉਣਾ ਵੀ ਇੱਥੇ ਦੀ ਇੱਕ ਪ੍ਰਥਾ ਹੈ ਜੀ। ਬਾਹਰ ਲੋਕਲ ਲੋਕ ਜਿਹੜੇ ਨੇ ਟੋਕਰੀਆਂ ਲੈ ਕੇ ਬੈਠੇ ਹੁੰਦੇ ਨੇ ਕੇਲੇ ਵੇਚਣ ਲਈ, ਅਤੇ ਲਗਭਗ ਤਿੰਨ ਕੁ ਸੌ ਰੁਪਏ ਦੀ ਟੋਕਰੀ ਮਿਲ ਜਾਂਦੀ ਹੈ, ਤਿੰਨ ਸੌ ਤੋਂ ਚਾਰ ਸੌ ਦੀ। ਅਤੇ ਆਪਾਂ ਸੰਗਤਾਂ 'ਚੋਂ ਲੈ ਕੇ ਪ੍ਰਸ਼ਾਦ ਜ਼ਰੂਰ ਵਰਤਾਉਣਾ ਚਾਹੀਦਾ।
ਆ ਜਾਓ ਬਾਬਾ ਜੀ।
ਇਸ ਸਥਾਨ ਦਾ ਸੰਗਤਾਂ ਨੂੰ ਬਹੁਤ ਘੱਟ ਪਤਾ ਹੁੰਦਾ। ਇੱਥੇ ਦਾਲ ਦਾ ਲੰਗਰ ਲੱਗਦਾ, ਜਿਹੜਾ ਕਿ ਤਖਤ ਸਾਹਿਬ ਦੀ ਬੈਕ ਸਾਈਡ ਦੇ ਉੱਤੇ ਹੈ। ਇਹ ਸਾਢੇ ਬਾਰਾਂ ਵਜੇ ਲੱਗਦਾ। ਇਹ ਗੁਰਦੁਆਰਾ ਸਾਹਿਬ ਦੇ ਚਾਰ ਨੰਬਰ ਗੇਟ ਦੇ ਨੇੜੇ ਹੈ। ਆਪਣੇ ਕੋਲੇ ਹਜੇ ਸਮਾਂ ਹੈਗਾ ਤਾਂ ਆਪਾਂ ਦੋ ਗੁਰਦੁਆਰਾ ਸਾਹਿਬ ਦੇ ਹੋਰ ਦਰਸ਼ਨ ਕਰਕੇ ਫਿਰ ਵਾਪਸ ਇੱਥੇ ਆ ਜਾਂਦੇ ਹਾਂ। ਆਹ ਸਾਹਮਣੇ ਗਲੀ ਦੇ ਵਿੱਚ ਹੈ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਅਤੇ ਥੋੜ੍ਹਾ ਅੱਗੇ ਜਾ ਕੇ ਹੈ ਗੁਰਦੁਆਰਾ GobindBagh. ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ। ਇਹਦੀ ਮੈਂ ਅਲੱਗ ਤੋਂ ਵੀਡੀਓ ਬਣਾ ਕੇ ਵੀ ਅਪਲੋਡ ਕਰੂੰਗਾ। ਇਹ ਵੀ ਉਹਨਾਂ ਸਥਾਨਾਂ ਦੇ ਵਿੱਚੋਂ ਹੈ ਜਿਹੜੇ ਕਿ ਆਮ ਸੰਗਤਾਂ ਨੂੰ ਬਹੁਤ ਘੱਟ ਪਤਾ ਨੇ। ਇਸ ਗੁਰਦੁਆਰਾ ਸਾਹਿਬ ਨੂੰ ਸ਼ਹੀਦ ਬੁੰਗਾ ਵੀ ਕਿਹਾ ਜਾਂਦਾ। ਇੱਥੇ ਭਾਈ ਰੂਪਾ ਜੀ ਬਾਗੜੀਆ ਪਰਿਵਾਰ ਦੇ ਚਾਲੀ ਸਿੰਘ ਸ਼ਹੀਦ ਹੋਏ ਸਨ।
ਲੋਕ ਜਾਏ ਕਿ ਨਾ ਮੈਂ ਲਾਣਾ ਗੁੰਡਾ ਨਾ ਕਪੜਾ ਕੇ ਸਨਾਨ ਸਾਧੂ ਰਾਜ ਸਫੇਦ ਕਰ ਸਕੇ ਜਿਹਦੇ ਸਾਖੀਆ ਸਾਗਰੇ ਸਤਿਗੁਰੂ ਤੇ ਮਾਰਾ ਬਕਰ ਸੰਭਾਲ ਬਖਸ਼ਿੰਦੋ ਮਦਦ ਮੋਜ ਕੁਨ ਰਬੇ ਅਰਦ ਨ ਫਰਾਮੋਸ਼ ਕੁਨ ਸਾਜੋ ਨ ਬਾਜੋ ਨ ਫੌਜੋ ਨ ਫਰਸ਼ ਖੁਦਾਵੰਦ ਬਖਸ਼ਿੰਦੋ ਹੈ, ਖੁਦਾਵੰਦ ਬਖਸ਼ਿੰਦੋ ਹੈ।
ਇੱਥੋਂ ਦੇ ਸਿੰਘ ਸਾਹਿਬ ਇਸ ਤਰ੍ਹਾਂ ਪਹਿਲਾਂ ਨਿਸ਼ਾਨ ਸਾਹਿਬ ਦੀ ਪਰਿਕਰਮਾ ਕਰਕੇ ਉੱਥੇ ਭੋਗ ਲਵਾਉਂਦੇ ਨੇ, ਅਰਦਾਸ ਕਰਦੇ ਨੇ, ਫਿਰ ਇਹ ਭੋਗ ਸੰਗਤਾਂ ਵਿੱਚ ਵਰਤਾਇਆ ਜਾਂਦਾ ਹੈ। ਇਹ ਸਾਹਮਣੇ ਬੋਰਡ 'ਤੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਜੀ, ਆਪਾਂ ਹੋਲਡ ਕਰਕੇ ਇਹਨੂੰ ਪੜ੍ਹ ਸਕਦੇ ਹਾਂ।
ਹਾਜ਼ਰਾ ਪ੍ਰਵਾਨ ਕਰਨੇ ਹਰ ਬਲਾ ਫਤਿਹ ਦੇਣਾ ਗੁਰੂ ਨਾਨਕ ਅੰਤਰ ਗੁਰਾਂ ਤੇਰੇ ਭਾਣੇ ਸਰਬੱਤ।
ਇੱਥੇ ਨਾਰੀਅਲ ਦਾ ਪ੍ਰਸ਼ਾਦ ਹੀ ਚੜ੍ਹਾਇਆ ਅਤੇ ਸੰਗਤਾਂ ਵਿੱਚ ਵਰਤਾਇਆ ਜਾਂਦਾ।
ਇੱਥੋਂ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ GobindBagh ਸਾਹਿਬ। ਸਾਹਮਣੇ ਦੂਰ ਦਿਖਾਈ ਦੇ ਰਿਹਾ ਹੈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦਾ ਗੁੰਮਟ। ਇਹ ਆਪਾਂ ਹੁਣ ਪਹੁੰਚ ਗਏ ਹਾਂ ਜੀ ਗੁਰਦੁਆਰਾ GobindBagh ਸਾਹਿਬ ਜੀ ਦੇ ਗੇਟ ਤੇ। ਇਹਦੇ ਲੈਫਟ ਸਾਈਡ ਤੇ ਬੱਚਿਆਂ ਦੇ ਖੇਡਣ ਲਈ ਪਾਰਕ ਬਣਿਆ ਹੋਇਆ ਹੈ। ਬਹੁਤ ਹੀ ਰਮਣੀਕ ਜਗ੍ਹਾ 'ਚ ਬਣਿਆ ਹੋਇਆ ਹੈ ਗੁਰਦੁਆਰਾ ਸਾਹਿਬ ਹੈ। ਇਹਦੇ ਚਾਰ ਚੁਫੇਰੇ ਬਾਗ ਲੱਗਿਆ ਹੋਇਆ ਹੈ। ਆਪਾਂ ਸੁਣਦੇ ਹਾਂ ਭਾਈ ਸਾਹਿਬ ਤੋਂ ਇੱਥੋਂ ਦੀ ਜਾਣਕਾਰੀ।
ਗੁਰੂ ਸਾਹਿਬ ਜੀ ਨੇ ਜੋਤੀ ਜੋਤ ਸਮਾਵਣ ਦੀ ਤਿਆਰੀ ਕੀਤੀ। ਉਸ ਸਮੇਂ ਗੁਰੂ ਸਾਹਿਬ ਜੀ ਦੇ ਹੁਕਮ ਨਾਲ ਇਸ ਸਥਾਨ ਤੋਂ ਚੰਦਨ ਦੀਆਂ ਲੱਕੜਾਂ ਮੰਗਾਈਆਂ ਗਈਆਂ ਸਨ। ਉਸ ਸਮੇਂ ਇੱਥੇ ਸਾਧ ਸੰਗਤ ਜੀ ਚੰਦਨ ਦੇ ਦਰਖਤਾਂ ਦਾ ਬਾਗ ਹੋਇਆ ਕਰਦਾ ਸੀ, ਜੋ ਕਿ ਹੁਣ ਵੀ ਚੰਦਨ ਦੇ ਕੁਝ ਦਰਖਤ ਇੱਥੇ ਮੌਜੂਦ ਹਨ। ਸਤਿਗੁਰੂ ਜੀ ਦੇ ਆਗਿਆ ਨਾਲ ਚੰਦਨ ਦੀ ਚਿਖਾ ਤਿਆਰ ਕੀਤੀ ਗਈ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਰੀਰ ਦੇ ਸਮੇਤ ਸਾਰੇ ਸ਼ਸਤਰਾਂ ਦੇ ਨਾਲ ਤਿਆਰ ਬਰ ਤਿਆਰ ਹੋ ਕੇ ਘੋੜਾ ਤੇ ਬਾਜ ਸਮੇਤ ਸੱਚਖੰਡ ਗਮਨ ਕੀਤਾ। ਇਸ ਲਈ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ GobindBagh ਸਾਹਿਬ ਹੈ ਜੀ।
ਧੰਨਵਾਦ ਭਾਈ ਸਾਹਿਬ। ਜਿਵੇਂ ਕਿ ਭਾਈ ਸਾਹਿਬ ਨੇ ਦੱਸਿਆ ਕਿ ਗੁਰੂ ਮਹਾਰਾਜ ਦੀ ਚਿਖਾ ਵਾਸਤੇ ਚੰਦਨ ਦੇ ਜਿਹੜੀ ਲੱਕੜ ਸੀਗੀ ਉਹ ਇੱਥੋਂ ਹੀ ਇਸ ਬਾਗ ਵਿੱਚੋਂ ਗਈ ਸੀਗੀ। ਸਾ ਧਰਤ ਭਰੀ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਜਾਏ। ਸਮਾਂ ਸਾਢੇ ਗਿਆਰਾਂ ਵੱਜ ਚੁੱਕੇ ਨੇ। ਹੁਣ ਆਪਾਂ ਇੱਥੋਂ ਵਾਪਸ ਤਖਤ ਸਾਹਿਬ ਨੂੰ ਚੱਲਦੇ ਹਾਂ। ਉੱਥੇ ਜਾ ਕੇ ਦਾਲ ਦਾ ਲੰਗਰ ਛਕਾਂਗੇ ਤੇ ਸੁਣਾਂਗੇ ਕਿ ਉਹ ਦਾਲ ਦੇ ਲੰਗਰ ਦੀ ਕੀ ਮਹਾਨਤਾ ਹੈ।
Waheguru ਜੀ ਕੀ ਫਤਿਹ। ਇਹ ਜਿਹੜੀ ਦਾਲ ਹੈਗੀ ਗੁਰੂ ਮਹਾਰਾਜ ਜੀ ਦੇਹ ਅਰੋਗਤਾ ਵਾਲੀ ਦਾਲ ਹੈਗੀ। ਇਹਦੇ ਵਿੱਚ ਤਕਰੀਬਨ ਬਾਰਾਂ ਕਿਲੋ ਪੰਦਰਾਂ ਕਿਲੋ ਹਰ ਹਰ ਦੀ ਦਾਲ ਹੁੰਦੀ, ਚਾਰ ਸੌ ਗ੍ਰਾਮ ਕਾਲੀ ਮਿਰਚ, ਚਾਰ ਸੌ ਗ੍ਰਾਮ ਜੀਰਾ, ਦੋ ਸੌ ਗ੍ਰਾਮ ਹਲਦੀ, ਦੋ ਕਿਲੋ ਸਮੁੰਦਰੀ ਨਮਕ, ਸਾਢੇ ਚਾਰ ਪੰਜ ਕਿਲੋ ਦੇ ਆਸ-ਪਾਸ ਘਿਓ ਦਾ ਤੜਕਾ ਲੱਗਦਾ, ਸੱਤ ਕਿਲੋ ਪਿਆਜ਼ ਵੀ ਲੱਗਦਾ ਇਹਦੇ ਨਾਲ। ਫਿਰ ਇਹ ਦਸ ਵਜੇ ਤੋਂ ਮਤਲਬ ਤੜਕੇ ਦੀ ਤਿਆਰੀ ਚੱਲਦੀ। ਅੰਮ੍ਰਿਤ ਵੇਲੇ ਤਿੰਨ ਸਾਢੇ ਤਿੰਨ ਵਜੇ ਤੋਂ ਦਾਲ ਨੂੰ ਬੋਇਲ ਕਰਨ ਵਾਸਤੇ ਰੱਖਦੇ ਤੇ ਗੁਰੂ ਮਹਾਰਾਜ ਨੂੰ ਸਾਢੇ ਗਿਆਰਾਂ ਵਜੇ ਇੱਥੇ ਭੋਗ ਲੱਗਦਾ। ਗੁਰੂ ਮਹਾਰਾਜ ਨੂੰ ਰੋਜ਼ਾਨਾ ਇਹ ਸੱਤ ਥਾਲ ਦਾ ਪ੍ਰਸ਼ਾਦਾ ਭੋਗ ਲੱਗਦਾ, ਜਿਹਦੇ ਵਿੱਚ ਹਰ ਹਰ ਦੀ ਦਾਲ ਹੁੰਦੀ, ਭੋਗ ਲੱਗੀ ਹੋਈ। ਉਹ ਦਾਲ ਸੰਗਤ ਨੂੰ ਸਾਰਿਆਂ ਨੂੰ ਸਾਢੇ ਗਿਆਰਾਂ ਵਜੇ ਤੋਂ ਬਾਅਦ ਛਕਾਈ ਜਾਂਦੀ। Waheguru ਜੀ ਕਾ ਖਾਲਸਾ, Waheguru.
ਆਪਣੇ ਸਾਹਮਣੇ ਆਪਾਂ ਦੇਖ ਸਕਦੇ ਹਾਂ ਕਿ ਨਿਹੰਗ ਸਿੰਘ ਫੌਜਾਂ ਕਿੰਨੀ ਸੁੱਚਮ ਨਾਲ ਸ਼ਹੀਦੀ ਦੇਗ ਤਿਆਰ ਕਰ ਰਹੀਆਂ ਨੇ। ਸੰਗਤਾਂ ਵੀ ਸੱਜ ਚੁੱਕੀਆਂ ਨੇ। ਦਾਲ ਦੇ ਲੰਗਰ ਨੂੰ ਸੱਚਖੰਡ ਸਾਹਿਬ ਭੋਗ ਲਵਾਉਣ ਤੋਂ ਬਾਅਦ ਇੱਥੇ ਵਰਤਾਇਆ ਜਾਏਗਾ। Waheguru ਸਿਮਰਨ ਦੇ ਜਾਪ ਚੱਲ ਰਹੇ ਨੇ।
ਰੋਜ਼ਾਨਾ ਗੁਰੂ ਮਹਾਰਾਜ ਨੂੰ ਸਾਢੇ ਗਿਆਰਾਂ ਵਜੇ ਭੋਗ ਲੱਗਦਾ, ਜਿਹਦੇ ਵਿੱਚ ਇੱਕ ਹੁੰਦੀ ਹਰ ਹਰ ਦੀ ਦਾਲ, ਕੜਾਹ ਪ੍ਰਸ਼ਾਦ, ਟਿੱਕੀ ਪ੍ਰਸ਼ਾਦ, ਵੱਡੀ ਲੁੱਚੀ ਪੂਰੀ, ਛੋਟੀ ਪੂਰੀ, ਮਿੱਠੇ ਚੌਲ ਤੇ ਖੀਰ। ਇਹ ਗੁਰੂ ਮਹਾਰਾਜ ਨੂੰ ਭੋਗ ਲੱਗਣ ਦੇ ਬਾਅਦ ਇਹ ਸੰਗਤ ਵਿੱਚ ਸੌ ਰੁਪਏ ਦੀ ਜਿਹੜੀ ਪ- ਉਹਦੀ ਭੇਟਾ ਰੱਖੀ ਹੋਈ ਹੈ ਪਰਚੀ, ਉਹ ਜਿਹੜੀ ਸੰਗਤਾਂ ਨੇ ਪਰਚੀ ਲੈਣੀ, ਸੌ ਰੁਪਏ ਦੀ ਪਰਚੀ ਦੇ ਕੇ ਇਹਦੇ ਵਿੱਚ ਸਾਰਾ ਆਈਟਮ ਉੱਥੇ ਮਿਲ ਜਾਂਦਾ। ਦਾਲ ਇੱਥੇ ਮਿਲਦੀ, ਬਾਕੀ ਛੇ ਆਈਟਮ ਲਿਖਾਰੀ ਕਾਊਂਟਰ ਤੇ ਮਿਲਦਾ ਜੀ।
ਠੀਕ ਹੈ Waheguru.
Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਆਪਣੇ ਆਖਰੀ ਸਮੇਂ ਦੇ ਉੱਤੇ ਇਸ ਤਰ੍ਹਾਂ ਦੀ ਦਾਲ ਦਾ ਸੇਵਨ ਕੀਤਾ ਜਾਂਦਾ ਸੀਗਾ। ਇਹ ਬਿਲਕੁਲ ਪਤਲੀ ਦਾਲ ਬਣਦੀ ਹੈ ਤੇ ਉਵੇਂ ਹੀ ਸੰਗਤਾਂ Waheguru ਸੱਚੇ ਪਾਤਸ਼ਾਹ ਨੂੰ ਯਾਦ ਕਰਕੇ, ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਕੇ ਉਸ ਤਰ੍ਹਾਂ ਦਾ ਭੋਗ ਤਿਆਰ ਕਰਦੇ ਨੇ ਤੇ ਛਕਦੇ ਤੇ ਛਕਾਉਂਦੇ ਨੇ। ਸੰਗਤ ਜੀ, ਇਹ ਸੀ ਸਾਡਾ ਨਿਮਾਣਾ ਜਿਹਾ ਯਤਨ ਆਪ ਜੀ ਨੂੰ ਸੱਚਖੰਡ ਸ੍ਰੀ Hazur Sahib ਜੀ ਦੇ ਦਰਸ਼ਨ ਕਰਾਉਣ ਦਾ। ਜਿਹੜੀਆਂ ਸੰਗਤਾਂ ਇੱਥੇ ਨਹੀਂ ਪਹੁੰਚ ਸਕਦੀਆਂ, ਉਹ ਸਾਡੀ ਇਹ ਵੀਡੀਓ ਦੇਖ ਕੇ ਆਪਣੀ ਸੋਚ ਨੂੰ ਇਕਾਗਰ ਕਰਕੇ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਦੇ ਨੇ। ਅੱਜ ਦੇ ਵਲੋਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਇਸ ਸਫ਼ਰ ਨੂੰ ਜਾਰੀ ਰੱਖਾਂਗੇ। ਅਗਲੇ ਵਲੋਗ ਵਿੱਚ ਅਸੀਂ ਤੁਹਾਨੂੰ ਸੱਚਖੰਡ ਸ੍ਰੀ Hazur Sahib ਜੀ ਦੀਆਂ ਉਹਨਾਂ ਪੰਜ ਜਗ੍ਹਾ ਦੇ ਦਰਸ਼ਨ ਕਰਾਵਾਂਗੇ ਜਿਨ੍ਹਾਂ ਬਾਰੇ ਬਹੁਤ ਘੱਟ ਸੰਗਤਾਂ ਨੂੰ ਪਤਾ ਹੁੰਦਾ। ਤੇ ਸਾਨੂੰ ਦਿਓ ਇਜਾਜ਼ਤ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।